ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਨਵਾਂ ਮਕਾਨ ਬਣਾਉਣ ਸੰਬੰਧੀ ਆ ਰਹੀਆਂ ਰੁਕਾਵਟਾਂ ਬਾਰੇ ਤੇ ਲਾਸਟ ਦੇ ਵਿੱਚ ਤੁਹਾਨੂੰ ਦੱਸਾਂਗੇ ਉਸ ਦੇ ਉਪਾਅ। ਮਕਾਨ ਦਾ ਜਿਹੜਾ ਕਾਰਕ ਗ੍ਰਹਿ ਮੰਨਿਆ ਗਿਆ, ਉਹ ਮੰਨਿਆ ਗਿਆ ਜੀ ਸ਼ਨੀ। ਤੁਹਾਡੀ ਕੁੰਡਲੀ ਦੇ ਵਿੱਚ ਸ਼ਨੀ ਜਦੋਂ ਵੀ ਸੱਤ ਨੰਬਰ ਦੀ ਰਾਸ਼ੀ ਦੇ ਵਿੱਚ ਹੈ, ਦਸ ਨੰਬਰ ਦੀ ਰਾਸ਼ੀ ਮਕਰ ਦੇ ਵਿੱਚ ਹੈ, ਗਿਆਰਾਂ ਨੰਬਰ ਦੀ ਰਾਸ਼ੀ ਕੁੰਭ ਦੇ ਵਿੱਚ ਹੈ, ਤਾਂ ਤੁਹਾਡਾ ਸ਼ਨੀ ਹੈ ਜਿਹੜਾ ਕੁੰਡਲੀ ਦੇ ਵਿੱਚੋਂ ਕਾਫੀ ਕਾਫੀ ਜ਼ਿਆਦਾ ਪੋਜ਼ਿਟਿਵ ਮੰਨਿਆ ਜਾਊਗਾ। ਜਦੋਂ ਵੀ ਸ਼ਨੀ ਦੀ ਮਹਾਦਸ਼ਾ ਚੱਲੂਗੀ ਤਾਂ ਤੁਹਾਡੇ ਮਕਾਨ ਬਣਨ ਦੇ ਯੋਗ ਨੇ ਜਿਹੜੇ ਉਹ ਕਾਫੀ ਜ਼ਿਆਦਾ ਸਟਰੋਂਗ ਹੋ ਜਾਂਦੇ ਨੇ। ਸ਼ਨੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਸਲੋ ਪਲੈਨਟ ਹੈ। ਇਹ ਜਦੋਂ ਸਕਸੈਸ ਦਿੰਦਾ ਤਾਂ ਛੱਤੀ ਸਾਲ ਦੀ ਉਮਰ ਤੋਂ ਬਾਅਦ ਸਕਸੈਸ ਦਿੰਦਾ ਹੈ। ਤੁਸੀਂ ਆਪਣੇ ਆਸ-ਪਾਸ ਵੀ ਦੇਖਿਆ ਹੋਵੇਗਾ ਕਿ ਕੋਈ ਇਨਸਾਨ ਮੱਧਮ ਉਮਰ ਦੇ ਵਿੱਚ ਜਾ ਕੇ ਕਾਫੀ ਜ਼ਿਆਦਾ ਸਕਸੈਸ ਹੋ ਜਾਂਦਾ ਹੈ। ਉਸ ਦੀ ਕੁੰਡਲੀ ਦੇ ਵਿੱਚ ਉਸ ਦਾ ਸ਼ਨੀ ਇਹਨਾਂ ਘਰਾਂ ਦੇ ਵਿੱਚ ਜ਼ਰੂਰ ਹੋਵੇਗਾ। ਕਿਹੜੇ ਕਾਰਨਾਂ ਕਰਕੇ ਤੁਹਾਡਾ ਮਕਾਨ ਹੈ ਜਿਹੜਾ ਉਹ ਨਹੀਂ ਬਣਦਾ? ਜੇ ਤੁਹਾਡੀ ਕੁੰਡਲੀ ਦੇ ਵਿੱਚ ਸ਼ਨੀ ਨੀਚ ਦਾ ਹੈ, ਇੱਕ ਨੰਬਰ ਦੇ ਵਿੱਚ ਜਾ ਕੇ ਸ਼ਨੀ ਜਿਹੜਾ ਉਹ ਨੀਚ ਦਾ ਹੋ ਜਾਂਦਾ ਹੈ। ਇਹ ਤੁਹਾਡੀ ਕੁੰਡਲੀ ਦੇ ਵਿੱਚ ਨੰਬਰ ਇੱਕ ਕਿਤੇ ਵੀ ਹੋ ਸਕਦਾ ਹੈ। ਜਾਂ ਸ਼ਨੀ ਸੂਰਜ ਦੇ ਨਾਲ ਯੁਤੀ ਕਰ ਲੇ, ਸ਼ਨੀ ਤੇ ਸੂਰਜ ਯੁਤੀ ਦੇ ਵਿੱਚ ਬੈਠ ਜਾਣ, ਫਿਰ ਵੀ ਤੁਹਾਡਾ ਜਿਹੜਾ ਮਕਾਨ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮਾਂ ਆਉਂਦੀਆਂ ਨੇ ਬਣਾਉਣ ਦੇ ਵਿੱਚ, ਜਾਂ ਬਣਦਾ ਬਣਦਾ ਮਕਾਨ ਤੁਹਾਡਾ ਰੁਕ ਜਾਂਦਾ ਹੈ। ਕਦੇ ਵੀ ਕੁੰਡਲੀ ਦਿਖਾਏ ਤੋਂ ਬਿਨਾਂ ਸ਼ਨੀ ਦੇ ਦਾਨ ਨਾ ਕਰੋ, ਸਪੈਸ਼ਲੀ ਸਰੋਂ ਦੇ ਤੇਲ ਦਾ ਦਾਨ ਤੇ ਲੋਹੇ ਦਾ ਦਾਨ। ਜਿਹੜੇ ਤੁਸੀਂ ਉਪਾਅ ਕਰ ਸਕਦੇ ਹੋ, ਜੇ ਤੁਹਾਡੀ ਕੁੰਡਲੀ ਦੇ ਵਿੱਚ ਸ਼ਨੀ ਹੈ ਜਿਹੜਾ ਉਹ ਤੁਹਾਨੂੰ ਨੈਗੇਟਿਵ ਪ੍ਰਭਾਵ ਦੇ ਰਿਹਾ ਹੈ, ਤਾਂ ਤੁਸੀਂ ਹਰ ਸ਼ਨੀਵਾਰ ਨੂੰ ਪਿੱਪਲ ਦੇ ਥੱਲੇ ਸਰੋਂ ਦੇ ਤੇਲ ਦਾ ਦੀਵਾ ਲਗਾ ਸਕਦੇ ਹੋ। ਸੈਕਿੰਡ, ਸ਼ਨੀਵਾਰ ਦੇ ਦਿਨ ਤੁਸੀਂ ਗਊਸ਼ਾਲਾ ਦੇ ਵਿੱਚ ਸਰੋਂ ਦੀ ਖਲ ਦੇ ਸਕਦੇ ਹੋਗੇ, ਆਪਣੀ ਜਿੰਨੀ ਤੁਹਾਡੀ ਸ਼ਰਧਾ ਹੋਵੇ ਉਸ ਅਨੁਸਾਰ ਦੇ ਸਕਦੇ ਹੋਗੇ। ਤੇ ਤੀਸਰੇ ਨੰਬਰ ਤੇ ਆਟਾ ਅਤੇ ਦੇਸੀ ਖੰਡ ਨੂੰ ਮਿਲਾ ਕੇ ਤੁਸੀਂ ਕੀੜਿਆਂ ਦੇ ਭੌਣ ਤੇ ਡੇਲੀ ਸੱਤ ਮੁੱਠੀਆਂ ਤੁਸੀਂ ਕੀੜਿਆਂ ਦੇ ਭੌਣ ਤੇ ਪਾਉਣੀਆਂ ਸਟਾਰਟ ਕਰੋ। ਤੁਹਾਡੇ ਸਾਰੇ ਕੰਮ ਬਣਨਗੇ, ਘਰ ਦੇ ਯੋਗ ਵੀ ਬਣਨਗੇ ਤੇ ਤੁਹਾਡੇ ਬਿਜ਼ਨਸ ਦੇ ਵਿੱਚ ਵੀ ਤਰੱਕੀ ਹੋਵੇਗੀ। ਜਿਹੜੇ ਮੈਂ ਤੁਹਾਨੂੰ ਇਹ ਉਪਾਅ ਦੱਸੇ ਨੇ, ਇਹ ਸ਼ਨੀ ਦੇ ਉਪਾਅ ਨੇ ਤੇ ਇਹ ਸ਼ਾਮ ਦੇ ਟਾਈਮ ਹੀ ਹੋਣਗੇ, ਸੂਰਜ ਛਿਪਣ ਤੋਂ ਬਾਅਦ ਤੁਸੀਂ ਇਹ ਉਪਾਅ ਕਰਨੇ ਨੇ। ਜੋਤਿਸ਼ ਦੇ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਤੁਹਾਨੂੰ ਗ੍ਰਹਿਾਂ ਦੇ ਹਿਸਾਬ ਨਾਲ ਤੇ ਵਾਸਤੂ ਦੇ ਹਿਸਾਬ ਨਾਲ ਦੱਸਿਆ ਕਰਾਂਗੇ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।